ਤੇ ਇੱਕ ਫਤਿਹ ਦੀ ਹੋਰ ਖੜੀ ਆ ਆਪਣੇ ਕਾਲੀ, ਰਾਜ ਕੇਸਰੀ ਦੀ ਬੱਚੀ ਖੜੀ ਆ, ਦੋ ਦੰਦ ਹੋ ਗਈ ਜੀ ਉਹ।
ਓਕੇ। ਓਕੇ।
ਲਾਲ ਰਤਨ ਦਾ ਬਸ਼ੇਰਾ ਜੀ।
ਓਕੇ।
ਤੇ ਦਿੱਲੀ ਤੋੜ ਦਾ ਬਸ਼ੇਰਾ ਖੜਾ ਜੀ ਘਰੇ ਆਪਣੇ। ਇਹਦੀ ਭੈਣ ਆ ਸ਼ੇਰੇ ਪੰਜਾਬ ਤੋਂ, ਧੂਰੀ ਵਾਲੇ ਸੋਨੀ ਵਾਲੇ ਤੋਂ, ਨੀਲੇ ਤੋਂ। ਉਹ ਸਿੱਧਾ ਟੈਂਕ ਦਾ ਪੁੱਤ ਆ।
ਅੱਛਾ। ਓਕੇ ਓਕੇ, ਅੱਛਾ, ਉਹ ਠੀਕ ਆ, ਉਧਰੋਂ ਆਇਆ ਹੋਇਆ।
ਹਾਂਜੀ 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 ਹਾਂਜੀ।
ਜਿਹੜਾ ਚੰਬਾ ਖੜਾ ਉਹ ਕਿਹਦਾ ਵਾ?
ਉਹ ਲਾਲ ਰਤਨ ਦਾ ਵਾ।
ਰਾਜ ਰਤਨ ਦਾ ਉਹ।
ਹਾਂ। ਠੀਕ ਹੈ ਬਾਈ ਜੀ, ਠੀਕ ਠਾਕ ਹੋ ਜੀ?
ਚੰਬਾ ਘੋੜਾ ਖੜਾ ਬਹੁਤ ਵਧੀਆ ਨੇ ਆਪਣੇ।
ਚੰਬਾ ਦਾ ਬੜਾ ਨਾਂ ਚੱਲਦਾ ਚੰਬੇ ਦਾ। ਕੰਟੈਕਟ ਨੰਬਰ ਇਸ ਤੋਂ ਇਲਾਵਾ ਲੂਗਾ ਵੀਰੇ ਆਪਣੇ ਕੋਲ ਹੋਰ ਕਿਹੜੇ ਕਿਹੜੇ ਆ?
ਥੋੜੀ ਡੇਲਾਂ ਡੇਲ।
ਤੁੰਨ ਤੁੰਨ ਕੇ ਬਾਈ ਗੁਲਜ਼ਾਰੀ ਹੁਣੀ ਖੜੇ ਆ, ਜਿਹਨਾਂ ਨੇ ਵਰਲਡ ਕੱਪ ਜਿੱਤਿਆ ਵੀਰ ਨੇ।
ਹਾਂਜੀ।
ਇਹ ਤੇ ਕਿਤੇ ਯਾਰ ਗੱਲ ਸੁਣ, ਇਹ ਰੂਹਾਂ ਮਿਲਦੀਆਂ ਇਹੀ ਸਾਨੂੰ ਜੇ ਨਾ ਜੀ ਨਾ ਨਾ ਨਾ, ਇਹ ਤਾਂ ਬਾਈ ਗੁਲਜ਼ਾਰੀ ਦਾ ਤਾਂ ਅਸੀਂ ਇਹਦਾ ਦੇਖੋ ਜਿਹੜਾ ਪੰਜਾਬ ਦਾ ਇਸ ਬੰਦੇ
ਦੱਸਣ ਦੀ ਲੋੜ ਨਹੀਂ ਕਿ ਬਾਈ ਬਾਰੇ ਕਿਸੇ ਨੂੰ ਵੀ। ਤੇ ਇੱਕ ਚੋਟੀ ਦਾ ਖਿਡਾਰੀ ਰਿਹਾ ਵਾ। ਇਹ ਮਿੰਟੂ ਜੀ, ਇਹ ਘੋੜੇ ਦਾ ਨਾਮ
ਥੋੜਾ ਨਾਮ ਕੀ ਹੈ ਜੀ ਤੁਹਾਡਾ?
ਮੇਰਾ ਨਾਮ ਚਰਨਜੀਤ ਸਿੰਘ ਜੀ ਮਿੰਟਾ ਕਹਿੰਦੇ ਆ ਰਾਜੇ।
ਕੀ ਹੈ ਜੀ?
ਆਪਣਾ ਏਰੀਆ ਕਿਹੜਾ ਜੀ?
ਮੇਰਾ ਪਿੰਡ ਖਾਸੀ ਕਲਾਂ ਜੀ ਰਾਜੇ।
ਇਹ ਕਿਹੜੇ ਜੀ ਪੈਂਦਾ, ਕਿੱਥੇ ਪੈਂਦਾ, ਕਿਹੜੇ ਜ਼ਿਲ੍ਹੇ ਚ?
ਖਾਸੀ ਕਲਾਂ ਜਿਹੜੀ ਬਾਪੂ ਨੇ ਬਣਾਈ ਆ ਜੇਲ੍ਹ ਬੜੇ ਨੇ, ਬਾਪੂ ਬਾਦਲ ਸਾਹਿਬ ਨੇ, ਉਹ ਜੇਲ੍ਹ ਦੇ ਨਾਲ ਪਿੰਡ ਸਾਡਾ ਖਾਸੀ ਕਲਾਂ, ਤਾਜਪੁਰ ਰੋਡ ਸਮਰਾਲਾ ਚੌਂਕ।
ਹਾਂਜੀ। ਓਕੇ ਜੀ, ਓਕੇ ਜੀ।
ਲੁਧਿਆਣਾ।
ਆਪਣੇ ਜਾਨਵਰ ਦਾ ਨਾਮ ਕੀ ਹੈ ਜੀ ਇਹਦਾ?
ਇਹ ਨਾ ਫਤਿਹ ਜੰਗ ਆ ਬਾਈ ਜੀ।
ਫਤਿਹ ਜੰਗ। ਕਿਹੜੀ ਲਾਈਨ ਦੇ ਵਿੱਚ ਆਉਂਦਾ ਜੀ ਇਹ?
ਹਾਂਜੀ ਹਾਂਜੀ। ਇਹ ਮੱਝੂ ਕੀ ਲੈਣ ਜਿਹੜੀ ਬਾਪੂ ਜੋਰਾ ਸਿੰਘ ਨੇ ਮੱਝੂ ਵਾਲਿਆਂ ਨੇ ਤਿਆਰ ਕਰੀ ਆ, ਉਹ ਲੈਣਾ ਜੀ।
ਠੀਕ ਆ ਜੀ। ਇਹਦੀ ਫੀਸ ਕਿੰਨੀ ਰੱਖੀ ਹੋਈ ਹੈ?
ਫੀਸ ਦਾ ਜੀ ਕੀ ਹੁਣ ਤੁਹਾਨੂੰ ਦੱਸੀਏ, ਫੀਸ ਤਾਂ ਚਲੋ 31 ਅਸੀਂ ਕਹੀ ਜਾਂਦੇ ਆ, ਕੋਈ ਗੱਲ ਨਹੀਂ।
ਹਾਂਜੀ, ਚਲੋ ਠੀਕ ਆ।
ਹਾਂਜੀ ਹਾਂਜੀ।
ਤੇ ਮੋਬਾਈਲ ਨੰਬਰ ਕੀ ਹੈ ਜੀ ਆਪਣਾ?
ਮੋਬਾਈਲ 9872828025 ਆ।
ਤੇ ਜਦੋਂ ਮਰਜ਼ੀ ਆ ਜਾਣ ਬੰਦੇ ਕਾਲ ਕਾਲ ਕਰਕੇ।
ਇਹਦਾ ਰਾਜੇ ਜਦੋਂ ਮਰਜ਼ੀ ਆਉਣ, ਇਹਦਾ ਰਾਜੇ ਸ਼ੌਂਕ ਨੂੰ ਰੱਖਿਆ ਜਾਨਵਰ।
ਹਾਂਜੀ
ਸ਼ੌਂਕ ਹੀ ਮਹਾਰਾਜ ਨੇ ਇੰਨਾ ਕੁ ਭਰਤਾ ਤੁੰਨ ਤੁੰਨ ਕੇ ਬਾਈ ਗੁਲਜ਼ਾਰੀ ਹੁਣੀ ਖੜੇ ਆ, ਜਿਹਨਾਂ ਨੇ ਵਰਲਡ ਕੱਪ ਜਿੱਤਿਆ ਵੀਰ ਨੇ।
ਹਾਂਜੀ।
ਇਹ ਤੇ ਕਿਤੇ ਯਾਰ ਗੱਲ ਸੁਣ, ਇਹ ਰੂਹਾਂ ਮਿਲਦੀਆਂ ਇਹੀ ਸਾਨੂੰ ਜਿਹੜੇ ਜਾਨਵਰ ਆ ਦਾਤਾ ਸਾਹਿਬ ਤੋਂ ਡਰ ਕੇ ਕਹਿੰਦਾ ਮੈਂ, ਇਹੀ ਸਾਨੂੰ ਰੂਹਾਂ ਮਿਲਾਉਂਦੇ ਆ।
ਇਹ ਤਾਂ ਹੈਗਾ ਹੀ ਆ ਜੀ।
ਠੀਕ ਆ ਨਾ?
ਗਾਂ ਦੀ ਗਾਂਹ ਚਲੋ ਮੇਲ ਮਿਲਾਪ ਹੁੰਦੇ ਰਹਿੰਦੇ ਆ।
ਬਾਈ ਗੁਲਜ਼ਾਰੀ ਆਇਆ ਮੇਰੇ ਕੋਲੇ ਉੱਥੇ ਘੋੜਾ ਦੇਖਣ। ਇਹ ਕਹਿੰਦਾ ਬਾਈ ਮੈਂ ਤਾਂ ਘੋੜੀ ਲਈ ਜਾਣੀ ਆ। ਮੈਂ ਕਿਹਾ ਲੈ ਜਾ ਬਾਈ ਗੁਲਜ਼ਾਰੀ ਆ, ਤੇਰੀਆਂ ਹੀ ਆ ਵੀ ਤੇਰਾ ਹੀ ਆ, ਇਹ ਕਿਹਦਾ ਕਿਸੇ ਦਾ ਵਾ।
ਇਹ ਤੇਰਾ ਹੀ ਆ
ਆ ਹੁਣ ਵੀ ਅਸੀਂ ਉਹੀ ਗੱਲਾਂ ਕਰਦੇ ਹਟੇ ਆ, ਹੁਣ ਵੀ ਅਸੀਂ ਗੱਲਾਂ ਉਹੀ ਕਰਦੇ ਹਟੇ ਆ। ਜਾਂਦੇ ਹੋ ਜਾ ਪੁੱਤ।
ਕਬੱਡੀ ਦਾ ਮਾਣ ਆ ਬਾਈ ਗੁਲਜ਼ਾਰੀ, ਤੇ ਬਹੁਤ ਨਾਮ ਨਾਲ ਖੱਟਿਆ, ਕੋਈ ਨਾਮ ਦੱਸਣ ਦੀ ਲੋੜ ਨਹੀਂ ਕਿ ਬਾਈ ਬਾਰੇ ਕਿਸੇ ਨੂੰ ਵੀ।
ਬਹੁਤ ਲੈ ਯਾਰ ਹੱਦ ਹੋ ਗਈ ਕਿਤੇ ਧੜੀਆਂ ਪਈਆਂ। ਨਾ ਜੀ ਨਾ ਨਾ ਨਾ, ਇਹ ਤਾਂ ਬਾਈ ਗੁਲਜ਼ਾਰੀ ਦਾ ਤਾਂ ਅਸੀਂ ਇਹਦਾ ਦੇਖੋ ਜਿਹੜਾ ਪੰਜਾਬ ਦਾ ਇਸ ਬੰਦੇ ਨੇ ਸਾਡੇ ਨੇ ਵੀਰ ਨੇ ਨੌ ਕਿਤੇ
ਤੇ ਇੱਕ ਚੋਟੀ ਦਾ ਖਿਡਾਰੀ ਰਿਹਾ ਵਾ।
ਬਾਈ ਗੁਲਜ਼ਾਰੀ।
ਥੋੜੀ ਯਾਰ, ਇਹ ਵੀ ਕੋਈ ਮਹਾਂਪੁਰਸ਼ ਹੀ ਹੋਣਗੇ ਪਿਛਲੇ ਜਨਮ 'ਚ ਜਿਹੜੇ ਕੋਈ ਦੇਖੋ ਭਗਤੀ ਕਰੀ ਹੋਈ।
ਹਾਂਜੀ, ਇਹ ਤਾਂ ਹੈਗਾ ਹੀ ਹੈਗਾ ਜੀ। ਹਾਂਜੀ ਹਾਂ, ਤਾਂ ਹੀ ਇੰਨਾ ਜ਼ਿਆਦਾ ਜਾਣੀ ਕਰੀਏ ਵੀ ਸ਼ੌਂਕ ਆ ਹਰੇਕ ਚੀਜ਼ ਦਾ, ਕਬੱਡੀ ਦਾ ਵੀ ਆ, ਜਾਨਵਰਾਂ ਦਾ ਵੀ ਆ।
ਭਗਤੀ ਹੈ, ਇਹਦੀ ਭਗਤੀ ਹੈ, ਇਹਦੀ ਵੀ ਭਗਤੀ ਆ। ਦੇਖੋ ਅੱਜ ਅਸੀਂ ਇਹ ਨਹੀਂ ਕਹਿੰਦੇ, ਇਹਦੀ ਵੀ ਭਗਤੀ ਆ, ਫਤਿਹ ਜੰਗ ਦੀ ਵੀ ਭਗਤੀ ਆ ਕੋਈ ਪਿਛਲੇ ਜਨਮ ਦੀ। ਇਹ ਵੀ ਸੋਚੋ ਤੁਸੀਂ ਜਿਹੜੀ ਐਡੀ ਤਕੜੀ ਰੂਹ ਖੜੀ ਅੱਜ ਤਿਆਰ ਹੋਈ ਏ, 64 ਤੋਂ ਬਾਹਰ ਖੜਾ ਹਜੇ ਨਕੰਦ ਬੱਚਾ ਏ, 64 ਹੈਟ ਤੋਂ ਬਾਹਰ ਆ, ਇਹਨੂੰ ਜਦੋਂ ਮਰਜ਼ੀ ਫੀਤਾ ਲਾ ਲਓ।
ਹਾਂਜੀ, ਉਹ ਬਸ ਹੋਣ ਵਾਲੀ ਆ, 65 ਦਾ ਵੀ ਹੋਰ ਥੋੜਾ ਟਾਈਮ ਹੋ ਜਾਊਗਾ।
ਜਦੋਂ ਦਾ ਮਹਾਰਾਜ ਨੇ ਜਦੋਂ ਸਮਰੱਥਾ ਬਖਸ਼ਣੀ ਆਪੇ ਹੋ ਜਾਣਾ ਜੀ ਇਹਨੇ।
ਹਾਂਜੀ
ਬਾਈ ਜੀ ਗੱਲ ਪਤਾ ਰਾਜੇ ਕੀ ਆ, ਇਹ ਕਹਿ ਦਿੰਦੇ ਆ ਬੰਦੇ ਹਰੇਕ ਗੱਲ। ਹੁਣ ਗੁਲਜ਼ਾਰੀ ਮਾਂ ਨੇ ਜਿਹਨੇ ਜਨਮ ਦਿੱਤਾ ਉਹਨੂੰ ਪੁੱਛ ਕੇ ਦੇਖੋ ਵੀ ਇਹ ਕਿਵੇਂ ਪਾਲਿਆ ਹੋਊਗਾ ਗੁਲਜ਼ਾਰੀ। ਉਵੇਂ ਹੀ ਅਸੀਂ ਇਹ ਘੋੜਾ ਪਾਲਿਆ। ਭਲਵਾਨ ਤੇ ਘੋੜਾ ਤਿਆਰ ਕਰਨਾ ਹਰੇਕ ਬੰਦੇ ਦੇ ਵੱਸ ਦੀ ਗੱਲ ਨਹੀਂ ਹੈਗੀ। ਉਹ ਕਹੀ ਜਾਂਦੇ ਆਪਾਂ, ਹਰੇਕ ਬੰਦੇ ਦੇ ਵੱਸ ਦੀ ਗੱਲ ਨਹੀਂ ਭਲਵਾਨ ਤੇ ਘੋੜਾ। ਸਾਡੇ ਆਲਮਗੀਰੀ ਆਪਣੇ ਪੰਮੇ ਹੋਣੀ, ਮੇਰੇ ਘਰ ਵਾਲੀ ਦਾ ਭਾਣਜਾ ਮੁੰਡਾ ਆਪਣਾ, ਤੇ ਉਹ ਵੀ ਛੋਟੀ ਜੀ ਗੱਲ ਨਹੀਂ।
ਹਾਂਜੀ,
ਉਹਨੇ ਹੁਣ ਗਾਹਾਂ ਆਪਣੀ ਤੀਜੀ ਪੀੜ੍ਹੀ 'ਚ ਭਲਵਾਨ ਤਿਆਰ ਕਰ ਲਏ। ਤੀਜੀ ਪੀੜ੍ਹੀ 'ਚ ਭਲਵਾਨ ਆ ਇਸ ਵਕਤ। ਉਹ ਸਾਡੀਆਂ ਧੀਆਂ ਦਾ, ਸਾਡੀਆਂ ਭੈਣਾਂ ਦੇ ਯੋਗਦਾਨ ਨਾਲ ਹੀ ਤਿਆਰ ਹੁੰਦੇ ਆ। ਇਹ ਘੋੜੇ ਵੀ ਉਹਨਾਂ ਘਰਾਂ 'ਚ ਤਿਆਰ ਹੁੰਦੇ ਆ ਜਿੱਥੇ ਮਾਈਆਂ ਨੂੰ ਸ਼ੌਂਕ ਆ।
ਮਾਈਆਂ ਸ਼ੌਂਕ ਆ ਜਿੱਥੇ।
ਕਿਉਂ ਘੋੜਿਆਂ ਦੇ ਘਰੇ ਹਰੇਕ ਨੇ ਆਉਣਾ, ਹਰੇਕ ਇਨਸਾਨ ਆਉਂਦਾ। ਜੇ ਹੁਣ ਉੱਥੇ ਕੋਈ ਚਾਹ ਨਾ ਪੁੱਛੂ, ਪਾਣੀ ਨਾ ਪੁੱਛੂ, ਤਾਂ ਘੋੜੇ ਰੱਖਿਆ ਦਾ ਫਾਇਦਾ ਵੀ ਸਾਡਾ ਕੀ ਆ?
ਵੈਸੇ ਵੀ ਪੰਜਾਬੀਆਂ ਦੀ ਫਿਤਰਤ ਆ ਜੀ ਵੀ ਚਾਹ ਤਾਂ ਪਹਿਲਾਂ ਹੀ ਆ, ਜਿੱਥੇ ਮਰਜ਼ੀ ਦਾ ਹਨੇਰਾ ਹਨੇਰਾ ਸਵੇਰਾ, ਬੰਦਾ ਚਾਹ ਪਹਿਲਾਂ ਪੁੱਛਣੀ ਪੁੱਛਣੀ ਆ, ਰੋਟੀ ਪਾਣੀ ਪੁੱਛਣਾ ਹੀ ਪੁੱਛਣਾ, ਖਾਲੀ ਪੇਟ ਅਗਲਾ ਕਿਸੇ ਨੂੰ ਨਹੀਂ ਮੋੜਦਾ।
ਹੈਗੀ ਆ ਜੀ। ਨਾ ਜੀ ਨਾ ਜੀ, ਸਾਡਾ ਮਾਣ ਸਤਿਕਾਰ ਦੇਖੋ, ਮਾਣ ਸਤਿਕਾਰ ਕਰਨਾ ਸਾਡਾ ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ। ਨਾ ਜੀ ਨਾ, ਦੇਖੋ ਇਹ ਨਹੀਂ ਅਸੀਂ ਕਹਿੰਦੇ।
ਇਹ ਫਿਤਰਤ ਆ ਪੰਜਾਬੀਆਂ ਦੀ, ਇਹ ਜਿੱਥੇ ਮਰਜ਼ੀ ਜਾ ਵੜੋ, ਜਿਹੜੇ ਮਰਜ਼ੀ ਏਰੀਏ 'ਚ ਜਾ ਵੜੋ।
ਦੇਖੋ ਸਾਡੇ ਬਜ਼ੁਰਗਾਂ ਦੀ ਕਹਾਵਤ ਸੀ, ਉਹਨਾਂ ਨੇ ਕਹਿਣਾ ਵੀ ਪਤਾ ਨਹੀਂ ਕਿਹੜਾ ਬੰਦਾ ਕਿਹੜੀ ਅੱਡੀ ਨਾਲ ਭਾਗ ਲੈ ਕੇ ਆਉਂਦਾ, ਕਿਸੇ ਨੂੰ ਦੇਖ ਕੇ ਮੱਥੇ ਵੱਟ ਨਾ ਪਾਓ।
ਹਾਂਜੀ, ਉਹ ਤਾਂ ਹੈਗਾ।
ਹੁਣ ਗੁਲਜ਼ਾਰੀ ਬਾਈ ਆਇਆ, ਮੂਨਕ ਤੋਂ ਆਇਆ, ਇਹਦਾ ਰਾਤ ਕਦੇ ਬੱਚਿਆਂ ਨਾਲ ਗੱਲ ਹੋਈ, ਕਹਿੰਦਾ ਵੀ ਮੈਂ ਆਉਣਾ ਹੀ ਆਉਣਾ।
ਹਾਂਜੀ,
ਕਿੱਥੇ ਮੂਨਕਾ ਨਹੀਂ, ਕਿੱਥੇ ਮੂਨਕਾ, ਕਿੱਥੇ ਜਗਰਾਉਂ ਆ।
ਸ਼ੌਕ ਦੀ ਗੱਲ ਆ, ਸ਼ੌਕ ਦੀ ਗੱਲ ਆ, ਕਿੱਥੇ ਜਗਰਾਵਾਂ, ਸ਼ੌਕ ਦੀ ਗੱਲ ਆ ਜੀ, ਸ਼ੌਕ ਹੁੰਦਾ, ਸ਼ੌਕ ਦੀ ਗੱਲ ਹੁੰਦੀ।
ਦੇਖੋ ਇਹ ਹਾਂ ਕਿਤੇ ਇਹੋ ਜਿਹੇ ਯੋਧੇ ਧਰੇ ਪਏ ਆ। ਹਾਂਜੀ ਬਿਲਕੁਲ ਬਾਈ ਜੀ ਬਿਲਕੁਲ। ਬਾਕੀ ਘੋੜਿਆਂ ਦਾ ਪਿਆਰ ਆ ਹਰੇਕ ਦਾਤਾ ਸਾਹਿਬ। ਦੇਖੋ ਘੋੜਿਆਂ ਦੇ ਜਿਹਦੇ ਹੀ ਆਹ ਸਾਰੀ ਮੰਡੀ 'ਚ ਰੌਣਕ ਮੇਲਾ।
ਹਾਂਜੀ, ਉਹ ਤਾਂ ਹੈਗਾ ਹੀ ਹੈਗਾ।
ਅਸੀਂ ਤਾਂ ਇਹ ਕਹਿੰਦੇ ਆ ਵੀ ਘੋੜੇ ਦਾ ਹਰੇਕ ਘਰ ਹੋਣ, ਵੀ ਜਿੱਥੇ ਮਹਾਰਾਜ ਨਸ਼ੇ ਤੋਂ ਬਚਾ ਦੇ ਹਰੇਕ ਪਰਿਵਾਰ ਨੂੰ।
ਕਿੰਨੀ ਕਿੰਨੀ ਏਜ ਦਾ ਇਹ ਹੁਣ? ਮੋਬਾਈਲ ਨੰਬਰ ਤਾਂ ਇਹੀ ਚੱਲਦਾ ਜਿਹੜਾ ਬੋਰਡ ਤੇ ਚੱਲ ਰਿਹਾ ਨਾ, ਮੋਬਾਈਲ ਨੰਬਰ ਤਾਂ ਇਹੀ ਹੈ ਨਾ।
ਹਾਂਜੀ ਆ ਕਿੰਨੀ ਫੀਸ ਹੈ ਜੀ? 31,000। 31,000।
31,000 ਰੁਪਏ ਫੀਸ ਰੱਖੀ ਹੋਈ ਆ।
ਹਾਂ
ਠੀਕ ਆ, ਤੇ ਆਪਣੇ ਕਹਿ ਤਾ।
ਨਾ ਇਹ ਤਾਂ ਚਲੋ ਬੰਦਾ ਫੋਨ ਕਰਕੇ ਆਇਓ, ਕਈ ਵਾਰੀ ਬੰਦਾ ਇੱਧਰ ਉੱਧਰ ਗਿਆ ਹੁੰਦਾ। ਹਾਂ ਨਹੀਂ ਹਾਂ ਹਾਂ ਆਹੋ, ਨਹੀਂ ਆਏ ਤਾਂ ਚਲੋ ਬੰਦਾ ਹੁੰਦਾ ਹੀ ਆ ਘਰੇ ਕੋਈ ਨਾ ਕੋਈ, ਫੇਰ ਵੀ ਕਿਉਂਕਿ ਅਸੀਂ ਤਾਂ ਹੁਣ ਮੈਂ ਤਾਂ ਬਾਹਰੋਂ ਆਇਆ ਆਸਟ੍ਰੇਲੀਆ ਤੋਂ, ਅਸੀਂ ਤਾਂ ਚਲੇ ਜਾਣਾ, ਬਾਪੂ ਹੀ ਹੁੰਦਾ ਘਰੇ।
ਕਈ ਵਾਰ ਨਹੀਂ ਕਾਲ ਕੂਲ ਬੰਦਾ ਕਰਦਾ, ਸਿੱਧਾ ਘਰੇ ਚਲਾ ਜਾਂਦਾ ਵਾ। ਦੂਜਾ ਬ੍ਰਦਰ ਹੁੰਦਾ ਜਾਣੀ ਕਿ ਬਾਪੂ ਹੁਣੀ ਹੁੰਦੇ ਹੁੰਦੇ ਆ।
ਬਾਪੂ ਆਏ ਆ ਵੀ ਚਲੋ ਕਬੀਲਦਾਰੀ ਕਰਕੇ ਇੱਧਰ ਉੱਧਰ ਗਏ ਹੁੰਦੇ ਆ।
ਹਾਂ ਹਾਂ, ਕਈ ਵਾਰ ਹਾਂ, ਉਹ ਉਹੀ ਨਾ ਵੀ ਕਾਲ ਜ਼ਰੂਰੀ ਆ, ਬੰਦਾ ਕਾਲ ਕੂਲ ਕਰਕੇ ਟਾਈਮ ਬਣਾ ਕੇ ਆਪਦਾ ਆ ਜਾਂਦਾ ਵਾ।
ਹਾਂ ਜੀ ਹਾਂ ਜੀ ਹਾਂਜੀ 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 ਹਾਂਜੀ।
ਹਾਂ ਹਾਂ, ਮੇਰੇ ਆਪਣੇ ਕੋਲ ਹੋਰ ਕਿਹੜੇ ਕਿਹੜੇ ਆ ਇਸ ਤੋਂ ਇਲਾਵਾ ਹੋਰ ਵੀ ਹੈਗੇ ਆਪਣੇ ਕੋਲ?
ਹਾਂਜੀ ਇਹਦੀ ਮਾਂ ਜੀ, ਇਹਦੀ ਮਾਂ ਵਾ ਫਤਿਹ ਤੋਂ, ਫਤਿਹ ਦੀ ਆ, ਤੇ ਇੱਕ ਫਤਿਹ ਦੀ ਹੋਰ ਖੜੀ ਆ ਆਪਣੇ ਕਾਲੀ ਰਾਜ ਕੇਸਰੀ ਦੀ ਬੱਚੀ ਖੜੀ ਆ, ਦੋ ਦੰਦ ਹੋ ਗਈ ਉਹ, ਲਾਲ ਰਤਨ ਦਾ ਬਸ਼ੇਰਾ ਜੀ, ਤੇ ਦਿੱਲੀ ਤੋੜ ਦਾ ਬਸ਼ੇਰਾ ਖੜਾ ਜੀ ਘਰੇ ਆਪਣੇ।
ਅੱਛਾ, ਓਕੇ ਓਕੇ ਓਕੇ।
ਇਹਦੀ ਭੈਣ ਆ ਸ਼ੇਰੇ ਪੰਜਾਬ ਤੋਂ, ਧੂਰੀ ਵਾਲੇ ਸੋਨੀ ਵਾਲੇ ਤੋਂ, ਨੀਲੇ ਤੋਂ, ਉਹ ਸਿੱਧਾ ਟੈਂਕ ਦਾ ਪੁੱਤ ਆ।
ਅੱਛਾ, ਓਕੇ ਓਕੇ, ਅੱਛਾ ਉਹ ਠੀਕ ਆ, ਉਧਰੋਂ ਆਇਆ ਹੋਇਆ
ਹਾਂਜੀ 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 ਹਾਂਜੀ, ਉਹ ਲਾਲ ਰਤਨ ਦਾ ਵਾ।
ਜਿਹੜਾ ਚੰਬਾ ਖੜਾ ਉਹ ਕਿਹਦਾ ਵਾ?
ਰਾਤ ਦਾ ਤੈਨੂੰ ਦਾ ਉਹ
ਹਾਂ ਠੀਕ ਹੈ ਬਾਈ ਜੀ, ਠੀਕ ਠਾਕ ਹੋ ਜੀ?
ਚੰਬਾ ਘੋੜਾ ਖੜਾ ਬਹੁਤ ਵਧੀਆ ਨਾ ਆਪਣੇ,
ਚੰਬਾ ਦਾ ਬੜਾ ਨਾਂ ਚੱਲਦਾ, ਚੰਬੇ ਦਾ ਤਾਂ, ਚੰਬੇ ਦਾ ਨਾਂ ਬਹੁਤ ਚੱਲਦਾ, ਚੰਬਾ ਪੂਰਾ ਫੇਮਸ ਆ।
ਬਹੁਤ ਵਧੀਆ ਘੋੜਾ ਵਾ, ਹਾਈਟ ਹੂਈਟ ਵੀ ਵਧੀਆ ਵਾ।
ਰਾਏਕੋਟ ਵਾਲੀ ਭੈਣ ਵੀ ਡਿੱਗਾ ਕੋਲੇ।
ਹਾਂ, ਜੱਸੀ ਦੇ ਕੋਲੇ ਉੱਥੇ ਨਾਲ ਹੀ ਆ।
ਓਕੇ।
ਉਹਦੀ 65 66 ਹੀ ਆ।
ਇਹਦੀ ਹਾਈਟ ਹੁਣ ਤਕਰੀਬਨ ਤਕਰੀਬਨ ਬਾਹਲਾ ਨਹੀਂ ਤਾਂ ਪਹਿਲਾਂ ਮੀਂਹ ਜਿਹਾ ਪੈ ਰਿਹਾ ਸੀਗਾ ਤੇ ਹੁਣ ਥੋੜ੍ਹਾ ਜਿਹਾ ਮੀਂਹ ਮਾੜੀ ਮੋਟੀ ਭੂਰ ਜਿਹੀ ਰਹਿ ਗਈ। ਪਹਿਲਾਂ ਥੋੜ੍ਹਾ ਜ਼ਿਆਦਾ ਤੇਜ਼ ਸੀਗਾ ਤਾਂ ਜਾਨਵਰ ਸਾਰਿਆਂ ਦੇ ਆਪੋ ਅੰਦਰ ਰੱਖੇ ਹੋਏ ਸੀਗੇ ਜਾਂ ਤੰਬੂਆਂ ਦੇ ਵਿੱਚ, ਤੇ ਹੁਣ ਥੋੜ੍ਹਾ ਜਿਹਾ ਫਰਕ ਜਿਹਾ ਪੈ ਗਿਆ, ਮਾੜੀ ਮੋਟੀ ਭੂਰ ਜਿਹੀ ਰਹਿ ਗਈ, ਕੋਈ ਕੋਈ ਕਣੀ ਡਿੱਗ ਰਹੀ ਆ। ਹੁਣ ਗੇੜਾ ਕੱਢਣ ਲੱਗ ਗਏ ਤੇ ਹੁਣ ਬਾਈ ਹੁਣਾਂ ਨੇ ਇਹਦਾ ਵੀ ਗੇੜਾ ਕਢਾਉਣਾ ਵਾ ਆਪਦੇ ਜਾਨਵਰ ਦਾ ਵੀ, ਬਸ ਹੁਣ ਤਿਆਰੀ ਆ। ਗਿੱਲ ਸਟੱਡ ਫਾਰਮ ਘੋਲੀਏ ਵਾਲਿਆਂ ਦਾ, ਵੀਰ ਹੁਣਾਂ ਦਾ। 70 ਇੰਚ ਕੱਦ ਆ ਜੀ ਘੋੜੇ ਦਾ, 70 ਇੰਚ।
ਬਹੁਤ ਵੱਡਾ ਬੈੱਡ ਆ।
70 ਇੰਚ ਦਾ ਘੋੜਾ ਜੀ, 70 ਇੰਚ ਦਾ ਘੋੜੀ ਵਾਲਿਆਂ ਦਾ ਗਿੱਲ ਸਟੱਡ ਫਾਰਮ। ਬਾਕੀ ਇੱਧਰ ਵੀ ਹੋਰ ਵੀ ਦੇਖ ਲਓ ਜਾਨਵਰ ਹੋਰ ਬਥੇਰੇ ਆ। ਜਗਰਾਵਾਂ ਮੰਡੀ ਚੱਲ ਰਹੀ ਆ ਜੀ। ਅੱਜ ਹੋ ਚੁੱਕੀ ਆ 27 ਤਰੀਕ, 27 ਫਰਵਰੀ 2025 ਤੇ ਬਾਕੀ ਐਂ ਕੜਮਣ ਮਾੜੀ ਮੋਟੀ ਹੋ ਰਹੀ ਆ। ਬਾਕੀ ਇੱਧਰ ਆਹ ਦੂਜੇ ਜਾਨਵਰ ਡੌਗ ਵਗੈਰਾ ਹੋ ਗਏ ਹਨਾ, ਕਬੂਤਰ ਹੋ ਗਏ, ਇਹ ਵੀ ਵਿੱਚ ਇੱਥੇ ਆਪਾਂ ਖਰੀਦ ਸਕਦੇ ਹਾਂ।
ਇਹ ਹੋ ਤਾਂ ਕੁਝ ਨਹੀਂ ਗਿਆ, ਉਹਨੂੰ ਕਿਸੇ ਨੇ ਮਿਲਣ ਨੂੰ ਕਹਿੰਦਾ ਸੀ ਆਉਣਾ।
ਲਓ ਜੀ, ਸਵਰਾਜ ਪਟਿਆਲੇ ਵਾਲਿਆਂ ਦਾ। ਇਹ ਵੀਰੇ ਕਿੰਨੀ ਕਿੰਨੀ ਏਜ ਦਾ?
7 ਕੁ ਸਾਲ ਦਾ।
7 ਸਾਲ ਦਾ ਹੋ ਗਿਆ। ਕਿੰਨੀ ਫੀਸ ਚੱਲਦੀ ਹੈ ਇਹਦੀ?
ਇਹਦੀ 21,000 ਰੁਪਏ।
21,000 ਰੁਪਏ ਚੱਲਦੀ ਹੈ।
ਹਾਂਜੀ।
ਕੰਟੈਕਟ ਨੰਬਰ ਬੋਲਿਓ ਵੀਰੇ ਆਪਦਾ।
ਕੰਟੈਕਟ ਨੰਬਰ ਹੈਗਾ 98143 65342।
ਹਾਂਜੀ, ਦੁਬਾਰਾ ਫੇਰ ਰਿਪੀਟ ਕਰਿਓ।
98143 65342।
ਪਿੰਡ ਦਾ ਨਾਮ ਕੀ ਆ?
ਪਿੰਡ ਦਾ ਨਾਮ ਹੀ ਸੈਫਦੀਪੁਰ ਜੀ, ਜ਼ਿਲ੍ਹਾ ਪਟਿਆਲਾ।
ਇਹ ਪਟਿਆਲੇ 'ਚ ਪੈਂਦਾ ਨਾ?
ਹਾਂਜੀ।
ਵੀ ਕਿਹੜੀ ਲਾਈਨ ਦਾ ਉੱਦਾਂ?
ਸਾਹੋ ਕੇ ਬਲੱਡ ਦਾ ਜੀ।
ਸਾਹੋ ਕੇ ਬਲੱਡ ਵਾਲਾ ਜੀ। ਵੈਸੇ ਵੀਰ ਹੁੰਦਾ ਮੋਬਾਈਲ ਨੰਬਰ ਸਵਰਾਜ ਕੁਦਰਤ ਵੈਸੇ ਸਟੱਡ ਫਾਰਮ ਆ, ਕੁਦਰਤ ਸਟੱਡ ਫਾਰਮ ਪਟਿਆਲੇ ਵਾਲਿਆਂ ਦਾ ਹੈ। ਬਹੁਤ ਬਹੁਤ ਮਸ਼ਹੂਰ ਨੇ ਵੀਰ ਹੋਣੀ। 98143 65342। ਮੀਂਹ ਪੈਂਦੇ ਸੱਦ ਰਿਹਾ, ਸਵਾਦ ਜਿਹਾ ਨਹੀਂ ਆ ਰਿਹਾ। ਮੀਂਹ ਪੈਂਦੇ ਸੱਦ ਰਿਹਾ, ਸਵਾਦ ਜਿਹਾ ਘੱਟ ਆ ਰਿਹਾ। ਮੀਂਹ ਤੋਂ ਬਿਨਾਂ ਬਾਹਲੀ ਭਰਦੀ ਆ ਨਾ।
ਤੇ ਭਰੂ 4-5 ਨੂੰ ਵੱਧ ਭਰੂ।
3-4 ਨੂੰ ਭਰੂਗਾ, 6 7 ਤੋਂ ਫਿਰ ਸ਼ੋਅ, 7 ਤੋਂ ਫਿਰ ਸ਼ੋਅ ਚੱਲ ਪੈਣਾ। ਬਣਾ ਲਈ ਇਹਦੀ ਵੀ, ਦੋਨਾਂ ਦੀ ਬਣਾ ਲਈ ਇਹਦੀ ਵੀ।